ਪੰਜਾਬ ਸਰਕਾਰ ਜਿੱਥੇ ਨਸ਼ੇ ਵਾਲਿਆਂ ਨੂੰ ਫੜ ਰਹੀ ਹੈ, ਉੱਥੇ ਬਹੁਤ ਵਧੀਆ ਇੱਕ ਹੋਰ ਮੁੱਦਾ ਚੱਕਿਆ ਕਿ ਭਿਖਾਰੀਆਂ ਦੇ DNA test Punjab ਸਰਕਾਰ ਨੇ ਕਰਾਉਣ ਦਾ ਫੈਸਲਾ ਕੀਤਾ, ਜੋ ਬਹੁਤ ਵਧੀਆ ਕਦਮ ਆ, ਕਿਉਂਕਿ ਭਿਖਾਰੀ ਆਪਾਂ ਨੂੰ ਦਿਖਾਈ ਦਿੰਦੇ ਆ, ਪਰ ਕਈ ਵਾਰ ਕਈ ਅਪਹਰਨ ਕੀਤੇ ਬੱਚੇ ਹੁੰਦੇ ਆ, ਅਪਹਰਨ ਕੀਤੀਆਂ ਲੇਡੀਜ਼ ਹੁੰਦੀਆਂ ਏ, ਬੜਾ ਕੁਛ ਚੱਲ ਰਿਹਾ ਇੱਥੇ। ਤੇ ਕਈ ਵਾਰ ਕਈ ਜਾਣ ਬੁੱਝ ਕੇ ਭੀਖ ਮੰਗਦੇ ਆ, ਚੰਗੇ ਭਲੇ ਹੋਣ ਦੇ ਬਾਵਜੂਦ ਲੱਖਾਂ ਕਰੋੜਾਂ ਦੀਆਂ ਇਹਨਾਂ ਕੋਲ ਪ੍ਰਾਪਰਟੀਆਂ ਏ। ਇੱਕ ਸ਼ਲਾਘਾਯੋਗ ਕਦਮ ਆ ਜਿਹਦੇ 'ਚ ਲੋਕਾਂ ਨੂੰ ਵੀ ਹਿੱਸਾ ਪਾਉਣਾ ਚਾਹੀਦਾ, ਆਪਾਂ ਸਾਰਿਆਂ ਨੂੰ ਰਲ ਕੇ ਹਿੱਸਾ ਪਾਉਣਾ ਚਾਹੀਦਾ ਹੈ। ਆਪਾਂ ਹਿੱਸਾ ਕਿੱਦਾਂ ਪਾ ਸਕਦੇ ਹਾਂ? ਕਿਸੇ ਵੀ ਭਿਖਾਰੀ ਨੂੰ ਪੈਸੇ ਨਾ ਦਿਓ, ਉਹਨੂੰ ਖਾਣ ਲਈ ਲੈ ਦਿਓ, ਉਹਨੂੰ ਕੱਪੜੇ ਜੇ ਨਹੀਂ ਹੈਗੇ ਪਾਉਣ ਲਈ ਲੈ ਦਿਓ। ਇਵੇਂ ਦੀ ਤੁਸੀਂ ਕੋਈ ਵੀ ਹੈਲਪ ਉਹਨਾਂ ਦੀ ਕਰ ਸਕਦੇ ਹੋ ਜਿਹਦੇ 'ਚ ਤੁਸੀਂ ਪੈਸੇ ਨਹੀਂ ਦੇਣੇ, ਉਹਨਾਂ ਨੂੰ ਕੈਸ਼ ਨਹੀਂ ਦੇਣਾ। ਤਾਂ ਜੇ ਕੈਸ਼ ਦੇਣਾ ਬੰਦ ਕਰ ਦਾਂਗੇ, ਆਪਣੀ ਹੈਲਪ ਇਹ ਹੋਊਗੀ ਕਿ ਲੋਕਾਂ ਦੇ ਜਿਹੜੇ ਬੱਚੇ ਚੱਕੇ ਜਾਂਦੇ ਆ, ਅਪਹਰਨ ਹੁੰਦੇ ਛੋਟੇ ਛੋਟੇ ਬੱਚਿਆਂ ਦੇ, ਲੇਡੀਜ਼ ਚੱਕੀਆਂ ਜਾਂਦੀਆਂ ਭੀਖ ਮੰਗਵਾਉਣ ਵਾਸਤੇ, ਉਹ ਸਾਰਾ ਕੁਛ ਬੰਦ ਹੋ ਜਾਊਗਾ। ਕਿਉਂਕਿ ਜੇ ਕੈਸ਼ ਨਾ ਦਿਓਗੇ ਤਾਂ ਅਪਹਰਨ ਕਿੱਦਾਂ ਹੋਊਗਾ? ਅਪਹਰਨ ਕਰਕੇ ਉਹਨਾਂ ਤੋਂ ਭੀਖ ਮੰਗਵਾਈ ਜਾਂਦੀ ਹੈ। ਇਸ ਕਰਕੇ ਇਸ ਚੀਜ਼ 'ਚ ਵੱਧ ਤੋਂ ਵੱਧ ਪੰਜਾਬ ਸਰਕਾਰ ਦਾ ਯੋਗਦਾਨ ਦਿਓ। ਧੰਨਵਾਦ।